ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਬੰਟੀ ਟਿੱਬਾ ਤੇ ਨਾਲ ਮੇਰੇ ਜੋਤਾ ਵੀਰ ਮਹਿਮਦਾਲ ਤੋਂ। ਤੇ 8 ਫਰਵਰੀ ਨੂੰ ਪਿੰਡ ਖੈੜਾ ਦੋਨਾ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਕਬੱਡੀ ਦਾ ਟੂਰਨਾਮੈਂਟ ਹੋਣ ਜਾ ਰਿਹਾ, ਜਿੱਥੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਅੱਠ ਟੀਮਾਂ ਖੇਡ ਰਹੀਆਂ ਆ। ਤੇ ਬਹੁਤ ਹੀ ਵਧੀਆ ਟੂਰਨਾਮੈਂਟ ਹੋਣ ਜਾ ਰਿਹਾ। ਤਾਂ ਆਪਾਂ
ਆਪਣੀ ਵੀ ਸਾਰੀ ਟੀਮ ਪਹੁੰਚ ਰਹੀ ਆ ਤੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਨੂੰ ਰੌਣਕ ਵਧਾਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਖੇੜੇ ਦੋਨਾ ਦੇ ਵਿੱਚ 8 ਫਰਵਰੀ ਨੂੰ ਮੇਜਰ ਲੀਗ ਦਾ ਕਬੱਡੀ ਕੱਪ ਹੋਣ ਜਾ ਰਿਹਾ। ਬਹੁਤ ਚੋਟੀ ਟੀਮਾਂ ਪਹੁੰਚ ਰਹੀਆਂ ਨੇ। ਆਪਣੀ ਸੰਦੀਪ ਨੰਗਲ ਅੰਬੀਆਂ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਵੀ ਪਹੁੰਚ ਰਹੀ ਆ ਤੇ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਵਧਾਇਓ। 8 ਫਰਵਰੀ 2025।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਵੀਰ ਹਰਦੀਪ ਸਿੰਘ ਤਾਊ ਤੋਗਾਂ ਵਾਲੀਆ, ਨਾਲ ਮੇਰੇ ਗ੍ਰਾਮ ਪੰਚਾਇਤ, NRI ਵੀਰ ਤੇ ਯੂਥ ਸਪੋਰਟਸ ਕਲੱਬ ਖੈੜਾ ਦੋਨਾ। ਸਾਡੇ ਸਾਰੇ ਵੀਰਾਂ ਵੱਲੋਂ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪ ਸਭ ਨੇ ਹਾਜ਼ਰੀ ਭਰਨੀ ਆ ਟੂਰਨਾਮੈਂਟ ਤੇ ਜੋ ਹੋ ਰਿਹਾ ਆ ਮਿਤੀ 6, 7 ਤੇ 8 ਫਰਵਰੀ ਨੂੰ। 6 ਤਰੀਕ ਨੂੰ ਮੈਚ ਹੋਣਗੇ ਫੁੱਟਬਾਲ ਦੇ, ਵਾਲੀਬਾਲ ਦੇ ਤੇ 50 ਕਿਲੋ, ਤੇ 7 ਤਰੀਕ ਨੂੰ ਮੈਚ ਹੋਣਗੇ 75 ਕਿਲੋ ਦੇ, ਤਿੰਨ ਬੰਦੇ ਬਾਹਰੋਂ, ਤੇ 8 ਤਰੀਕ ਨੂੰ ਕਬੱਡੀ ਦੀਆਂ ਅੱਠ ਚੋਟੀ ਦੀਆਂ ਅਕੈਡਮੀਆਂ ਜਿਹੜੀਆਂ ਆ ਪੰਜਾਬ ਦੀਆਂ, ਉਹਨਾਂ ਦੇ ਭੇੜ ਹੋਣਗੇ। ਸੋ ਪੂਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਪਿੰਡ ਖੈੜਾ ਦੋਨਾ ਕਪੂਰਥਲਾ ਦੇ ਵਿੱਚ ਜੋ ਕਿ 8 ਫਰਵਰੀ ਨੂੰ ਗੋਲਡ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਕਿ ਆਪਣੇ ਸਾਰੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਆ ਤੇ ਬਹੁਤ ਵੱਡਾ ਕਬੱਡੀ ਕੱਪ ਆ, ਤੇ ਜੋ ਕਿ ਆਪਣੇ ਵੀਰ ਹੈਰੀ USA ਵਾਲੇ ਤੇ ਸਾਰੇ ਰਲ ਕੇ ਭਰਾ ਕਰਾ ਰਹੇ ਆ, ਤੇ ਸਾਰਿਆਂ ਨੂੰ ਬੇਨਤੀ ਆ ਜੀ ਜਰੂਰ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਪਿੰਦਾ ਪਟੋਰੀ। 8 ਫਰਵਰੀ ਨੂੰ ਪਿੰਡ ਖੈੜੇ ਦੋਨੇ ਵਿਖੇ ਬਹੁਤ ਹੀ ਵੱਡਾ ਕਬੱਡੀ ਕੱਪ ਹੋ ਰਿਹਾ ਜੀ, ਮੇਜਰ ਕਬੱਡੀ ਲੀਗ, ਜਿੱਥੇ ਪਹੁੰਚ ਰਹੇ ਸਾਰੇ ਸੁਪਰਸਟਾਰ ਕਬੱਡੀ ਪਲੇਅਰ ਤੇ ਅਸੀਂ ਵੀ ਉੱਥੇ ਪਹੁੰਚਾਂਗੇ। ਆਪਣੇ ਵੀਰ ਹੈਰੀ USA ਵੱਲੋਂ ਤੇ ਹਨੀ USA ਵੀਰ ਵੱਲੋਂ ਸਾਰਿਆਂ ਨੂੰ ਖੁੱਲ੍ਹੇ ਸੱਦੇ, ਆ ਕੇ ਟੂਰਨਾਮੈਂਟ ਦੀ ਰੌਣਕ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸ਼ੀਰਾ ਜਸਵੀਰ। 6, 7 ਤੇ 8 ਫਰਵਰੀ ਨੂੰ ਪਿੰਡ ਖੈੜਾ ਦੋਨਾ, ਜ਼ਿਲ੍ਹਾ ਕਪੂਰਥਲਾ ਦੀ ਧਰਤੀ ਤੇ ਇਹ 48ਵਾਂ ਕਬੱਡੀ ਗੋਲਡ ਕੱਪ ਹੋਣ ਜਾ ਰਿਹਾ, ਜਿਸ ਦੇ ਵਿੱਚ 8 ਫਰਵਰੀ ਨੂੰ ਮੇਜਰ ਲੀਗ ਦੇ ਮੁਕਾਬਲੇ ਹੋਣਗੇ। ਤੇ ਇਹ ਜਿਹੜਾ ਖੇਡ ਮੇਲਾ ਆ, ਸਾਰੇ ਪਿੰਡ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ। ਤੇ ਅਸੀਂ ਵੀ ਸਾਰੇ ਭਰਾ ਕੋਸ਼ਿਸ਼ ਕਰਾਂਗੇ ਪੂਰੀ ਪਹੁੰਚਣ ਦੀ, ਤਾਂ ਰੌਣਕਾਂ ਲਾਵਾਂਗੇ। ਸਾਰਿਆਂ ਨੂੰ ਖੁੱਲ੍ਹਾ ਸੱਦਾ, ਪਹੁੰਚੋ ਜਰੂਰ। ਤੇ ਜਾਂਦੇ ਜਾਂਦੇ ਇੱਕ ਗੀਤ ਦੇ ਨਾਲ ਤੁਹਾਡੀ ਸਾਂਝ। ਹੋ ਲੱਡੂਆਂ 'ਚ ਪਾ ਕੇ ਕੁਝ ਸੀ ਖਵਾਉਂਦੇ ਰਹੇ, ਉੱਠਣ ਨਹੀਂ ਦੇਣਾ ਸੀ ਸਕੀਮਾਂ ਲਾਉਂਦੇ ਰਹੇ। ਚੱਕਦੇ ਸੀ ਪੈਰਾਂ ਦੀ ਉਹ ਮਿੱਟੀ ਲੁੱਕ ਕੇ, ਨਾਮ ਨਹੀਂ ਮੈਂ ਲੈਣਾ, ਕੁਝ ਬੰਦੇ ਸੀ ਦੱਲੇ। ਜੱਟ ਦੀ ਤਰੱਕੀ ਬੰਬ ਵਾਂਗੂ ਚੱਲ ਗਈ, ਤੁਹਾਡੇ ਤਾਂ ਪਤੰਦਰੋ ਆ ਟੂਣੇ ਨਹੀਂ ਚੱਲੇ। ਮਿਲਦੇ ਆਂ ਜੀ 6, 7 ਤੇ 8 ਫਰਵਰੀ ਨੂੰ ਪਿੰਡ ਖੈੜਾ ਦੋਨਾ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਕਬੱਡੀ ਮੇਜਰ ਲੀਗ ਦੇ ਮੁਕਾਬਲੇ ਹੋਣਗੇ, ਤਾਂ ਪਹੁੰਚਣਾ ਜ਼ਰੂਰ ਜੀ। ਆਓ ਲਾਉਂਦੇ ਆਂ ਰੌਣਕਾਂ, ਰੱਬ ਰਾਖਾ ਜੀ।